ਵੈਰੂ ਜੀ ਦਾ ਖਾਲਸਾ ਵੈਰੂ ਜੀ ਦੀ ਫਤਿਹ ਪੰਜਾਬ ਦੀ ਕਿੱਡੀ ਵੱਡੀ ਬਦਲਸੀਬੀ ਹੈ ਕਿ ਪੰਜਾਬ ਵਿੱਚ ਸਾਡੇ ਪ੍ਰੂਫਾਂ ਨੇ ਦੱਸਿਆ ਹੈ ਕਿ ਪੰਜਾਬ ਵਸਦਾ ਹੈ ਗੁਰਾਂ ਦੇ ਨਾਂ ਤੇ ਉੱਥੇ ਅੱਜ ਪੰਜਾਬ ਦਾ ਮੁਖੀ ਜਾਂਦੀ ਕਿ ਪੰਜਾਬ ਦਾ ਮੁੱਖ ਮੰਤਰੀ ਉਸ ਗੁਰੂ ਮਹਾਰਾਜ ਦੇ ਚਰਨਾਂ 'ਚ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਤੇ ਵੀ ਮਜ਼ਾਕ ਕਰਦਾ ਹੈ ਤੰਜ ਕੱਸਦਾ ਹੈ ਮੈਂ ਸਮਝਣਾ ਕਿ ਇਹ ਤੋਂ ਵੱਡੀ ਪੰਜਾਬ ਵਾਸੀਆਂ ਦੀ ਸਿੱਖ ਪੰਥ ਦੀ ਹੋਰ ਕੋਈ ਬਦਲਸੀਬੀ ਨਹੀਂ ਹੋ ਸਕਦੀ ਕਿ ਚੁਰਕਲਿਆਂ ਦੇ ਵਿੱਚ ਪਲਿਆ ਮੁੱਖ ਮੰਤਰੀ ਅੱਜ ਹਰ ਗੱਲ ਨੂੰ ਸੇਖਾਂ ਦੇ ਸਿਧਾਂਤ ਨੂੰ ਵੀ ਚੁਰਕਲੇ 'ਚ ਨੱਪਦਾ ਮੈਂ ਦੇਖ ਰਿਹਾ ਸਾਂ ਕਿ ਮੁੱਖ ਮੰਤਰੀ ਜਦੋਂ ਵੀ ਬੋਲਦਾ ਉਹ ਮੁੱਖ ਮੰਤਰੀ ਦੇ ਅਹੁਦੇ ਦੇ ਪ੍ਰਤੀ ਨਹੀਂ ਬੋਲਦਾ ਉਹਦੇ ਅਹੁਦੇ ਦਾ ਸਤਕਾਰ ਵੀ ਰੱਖਦਾ ਜਦੋਂ ਵੀ ਕੋਈ ਗੱਲ ਕਰੇਗਾ ਉਹਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ ਕਿ ਮੈਂ ਇਹ ਕਿਸ ਸ਼੍ਰੇਣੀ ਦੇ ਖਿਲਾਫ ਗੱਲ ਬੋਲ ਰਿਹਾ ਕਿਸ ਵਰਗ ਦੇ ਖਿਲਾਫ ਗੱਲ ਬੋਲ ਰਿਹਾ ਤੇ ਖਾਸ ਕਰਕੇ ਉਹ ਬੀਬਾ ਹਰਸਿਮਰਤ ਕੌਰ ਬਾਦਲ ਸਾਹਿਬ ਜੀ ਦੀ ਜਦੋਂ ਵੀ ਇੱਕ ਕੋਈ ਤੰਜ ਕਿਸਮਾ ਹੈ ਜਾਂ ਕੋਈ ਚੁਟਕਲਾ ਬਣਾਉਣਾ ਹੈ ਤੇ ਉਹਨਾਂ ਦੇ ਖਿਲਾਫ ਬਣਾਉਂਦਾ ਜਿਹੜੀ ਕਿ ਬੜੀ ਵੱਡੀ ਇੱਕ ਲਾਹਣਤ ਵਾਲੀ ਗੱਲ ਹੈ ਸ਼ਰਮ ਆਉਂਦੀ ਹੈ ਮੁੱਖ ਮੰਤਰੀ ਦਾ ਅਹੁਦਾ ਕੋਈ ਛੋਟਾ ਜਾਂ ਉਦਾ ਨਹੀਂ ਹੁੰਦਾ ਜਦੋਂ ਜਿਹੜਾ ਸੁਣਨ ਵਾਲਾ ਉਹਨੂੰ ਵੀ ਸ਼ਰਮ ਆਉਂਦੀ ਯਾਰ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਾ ਬੰਦਾ ਕੀ ਕਰੀ ਜਾਂਦਾ ਕਹਿੰਦਾ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਬੀਤੇ ਸਮੇਂ 'ਚ ਕੋਈ ਅਦਾਸ ਕੀਤੀ ਸੀ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਬੀ ਕਰਵਾਈ ਜਾਂ ਕੀਤੀ ਉਹਨਾਂ ਦਾ ਕੁਛ ਨਾ ਰਵੇ ਤੇ ਕਹਿੰਦਾ ਕਾਲੀ ਦਲ ਦਾ ਕੁਛ ਨਹੀਂ ਰਿਹਾ ਹਰ ਵਾਰੀ ਇਹ ਗੱਲ ਕਰਦਾ ਮੁੱਖ ਮੰਤਰੀ ਨੂੰ ਸ਼ਾਇਦ ਭੇਖਾ ਹੋ ਗਿਆ ਕਿ ਕਾਲੀ ਦਲ ਦਾ ਕੁਛ ਨਹੀਂ ਰਿਹਾ ਅੱਜ ਸਭ ਤੋਂ ਵੱਧ ਇਹ ਮਾਨਸਿਕ ਪੀੜ ਹੈ ਮੁੱਖ ਮੰਤਰੀ ਨੂੰ ਤੋਂ ਸ਼ਰਮਣੀ ਆਕਾਲੀ ਦਲ ਤੋਂ ਹੈ ਹੜਾ ਨੇ ਵਿੱਚ ਮੁੱਖ ਮੰਤਰੀ ਆਪ ਦਾ ਹਸਪਤਾਲ ਦਾ ਬਿਸਤਰਾ ਮਲ ਕੇ ਬਹਿ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਦੇ ਦੁਆਬੇ ਤੇ ਕਦੇ ਮਾਝੇ ਤੇ ਕਦੇ ਮਾਲਵੇ ਦੇਰ ਰਾਤ ਤੱਕ ਖਾਣਾ ਪੀਣ ਦਾ ਵੀ ਸਾਰ ਵੰਡਦਾ ਰਿਹਾ ਤੇ ਮੁੱਖ ਮੰਤਰੀ ਸ਼ਾਇਦ ਉਹ ਸਾਰ ਲਾਈਨ ਦੇ ਦੌਰਾਨ ਵੀਡੀਓ ਵੰਡਦਾ ਹੋਵੇਗਾ ਜਿਵੇਂ ਲੋਕਾਂ ਨੇ ਮੁੱਖ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਦਿੱਤਾ ਤੇ ਜਿਵੇਂ ਲੋਕਾਂ ਨੇ ਗੱਲਾਂ ਕਹੀਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਡੀ ਸਰਕਾਰ ਆਈ ਤੇ ਸਾਨੂੰ ਭਰੋਸਾ ਹੈ ਕਿ ਤੁਸੀਂ ਜੋ ਕਹਿ ਕੇ ਚੱਲਿਓ ਪੂਰਾ ਕਰੋਗੇ ਜਿਵੇਂ ਪਿਛਲੀ ਸਰਕਾਰ ਤੁਹਾਡੀ ਦੇ ਵਿੱਚ ਸਾਡੀਆਂ ਜਿਹੜੀਆਂ ਡੁੱਬਦੀਆਂ ਦੀਆਂ ਬਾਹਾਂਵਾਂ ਫੜੀਆਂ ਸੀ ਤੁਸੀਂ ਫੜੀਆਂ ਸੀ ਜੋ ਬੰਨ ਬਣੇ ਜੋ ਕੋਲ ਬਣੇ ਜੋ ਸੜਕਾਂ ਬਣੀਆਂ ਜੋ ਟਾਂਚਾ ਬਣਿਆ ਤੁਹਾਡੀ ਸਰਕਾਰ ਵਲੇ ਬਣਿਆ ਜੋ ਸਮਝੌਤਾ ਮਿਲਿਆ ਤੁਹਾਡੀ ਸਰਕਾਰ ਵਲੇ ਮਿਲਿਆ ਕਿ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦੀ ਸ਼ਰਮ ਨਹੀਂ ਆਉਂਦੀ ਕਿ ਉਹ ਕਹਿੰਦੇ ਆ ਕਿ ਕਾਲੀਦਾਰ ਸ਼ਾਇਦ ਖਤਮ ਹੋ ਗਿਆ ਸੱਚਾ ਬੰਦਾ ਹੀ ਇੰਨੀ ਗੱਲ ਅਰਦਾਸ ਕਰਦਾ ਹੈ ਕਿ ਜੇ ਕੋ ਭਾਈ ਜਿੰਨੇ ਗੁਨਾਹ ਕੀਤਾ ਉਹਦਾ ਕੱਖ ਨਾ ਰਵੇ ਤੇ ਮੁੱਖ ਮੰਤਰੀ ਸਾਹਿਬ ਆਉਣ ਵਾਲੇ ਸਮੇਂ 'ਚ ਵੇਖਿਓ ਤੇ ਰਹਿਣਾ ਨਹੀਂ ਕੱਖ ਨਹੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਬੇਦਬੀ ਕੀਤੀ ਜਿਨ੍ਹਾਂ ਨੇ ਕਰਵਾਈ ਜਾਂ ਜਿਨ੍ਹਾਂ ਨੇ ਬੇਦਬੀ ਤੇ ਸਿਆਸਤ ਕੀਤੀ ਕੱਖ ਨਹੀਂ ਉਹਨਾਂ ਦਾ ਰਹਿਣਾ ਕੱਖ ਨਹੀਂ ਰਹਿਣਾ ਤੇ ਖਾਸ ਕਰਕੇ ਮੈਂ ਇਹ ਵੀ ਗੱਲ ਦੱਸ ਦਿਆਂ ਕਿ ਬੀਤੇ ਦਿਨੀ ਹੜਾਂ ਦੇ ਦੌਰਾਨ ਹੀ ਸਤਕਾਰਯੋਗ ਸਿੰਘ ਸਾਹਿਬ ਗਿਆਨੀ ਰੁਗਵੀਰ ਸਿੰਘ ਜੀ ਮੁੱਖ ਗ੍ਰੰਥੀ ਸੱਚਕੰਨ ਸ਼੍ਰੀ ਦਰਬਾਰ ਸਾਹਿਬ ਉਹਨਾਂ ਨੇ ਵੀ ਇੱਕ ਅਰਦਾਸ ਕੀਤੀ ਹੈ ਉਹ ਕਹਿੰਦੇ ਉਹ ਰਾਜਾ ਮਰ ਜਾਵੇ ਜਿਹੜਾ ਪਰਜਾ ਪਾਲਕ ਨਹੀਂ ਹੈਗਾ ਉਸ ਰਾਜੇ ਨੂੰ ਜਿਉਣ ਦਾ ਕੋਈ ਅਧਿਕਾਰ ਨਹੀਂ ਤੇ ਰਾਜਾ ਕੌਣ ਹੈ ਸੂਬੇ ਦਾ ਜਰਾ ਸੋਚ ਕੇ ਵੇਖਿਓ ਇਹ ਸ਼ਬਦ ਕਿੰਨਾ ਪ੍ਰਤੀ ਸਿੰਘ ਸਾਹਿਬ ਜੀ ਨੇ ਕਹੇ ਉਸ ਗੁਰੂ ਘਰ ਦੇ ਮੁੱਖ ਵਜ਼ੀਰ ਜੋ ਕਿ ਤਾਂਤਨ ਬਾਬਾ ਬੁੱਢਾ ਸਾਹਿਬ ਜੀ ਦੇ ਮਹਾਨ ਬਦਲੀ ਦੇ ਬਰਾਜ਼ਮਾਨ ਹਨ ਉਹਨਾਂ ਦੀ ਅੰਤਰਾ ਆਤਮਾ ਦੇ ਵਿੱਚੋਂ ਇਹ ਆਵਾਜ਼ ਨਿਕਲੀ ਕਿ ਉਹ ਰਾਜੇ ਨੂੰ ਮਰ ਜਾਣਾ ਚਾਹੀਦਾ ਜਿਹੜਾ ਪਰਜਾ ਦਾ ਪਾਲਕ ਨਹੀਂ ਹੈ ਜਿਹੜਾ ਪਰਜਾ ਦੇ ਦੁੱਖ ਸੁੱਖ ਨਹੀਂ ਜਾਣਦਾ ਹੁਣੇ ਜਦਾਂ ਸੋਚ ਕੇ ਵੇਖਿਓ ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾਂਗੇ ਸਭ ਤੋਂ ਵੱਡੀ ਸਾਡੀ ਬਾਦਮ ਸੀ ਵੀ ਹੈ ਕਿ ਅਸੀਂ ਇਹੋ ਜਿਹੇ ਬੰਦੇ ਨੂੰ ਮੁੱਖ ਮੰਤਰੀ ਬਲਾ ਬਠੇਰ ਨਾ ਉਹਨੂੰ ਔਰਤ ਦਾ ਸਤਕਾਰ ਵੀ ਔਰਤ ਨਾਲ ਕਿਵੇਂ ਬੋਲਣਾ ਨਾ ਉਹ ਨੂੰ ਧਰਮ ਦੀ ਕਿਸੇ ਗੱਲ ਦਾ ਸਤਕਾਰ ਤੇ ਖਾਸ ਕਰਕੇ ਜਿਹੜਾ ਬੰਦਾ ਅਰਦਾਸ ਦੇ ਉੱਤੇ ਵੀ ਕਿੰਤੂ ਪਰੰਤੂ ਕਰਦਾ ਹੋਵੇ ਇਹਾਰੇ ਤੋਂ ਵੱਡੀ ਹੁਲਾਕ ਵਾਲੀ ਕਿਹੜੀ ਗੱਲ ਹੈ ਉਹ ਔਰਤ ਉਹ ਬੀਬੀ ਜਿਹੜੀ ਹਮੇਸ਼ਾ ਪੰਜਾਬ ਅਤੇ ਪੰਥ ਦੀ ਆਵਾਜ਼ ਦਿੱਲੀ ਦੇ ਵਿੱਚ ਵੀ ਬਾਕੀ ਨਾਲ ਚੁੱਕਦੀ ਹੋਵੇ ਵੀ ਬਾਕੀ ਨਾਲ ਹਰ ਗੱਲ ਨੂੰ ਸਰਕਾਰ ਦੇ ਕੰਨ ਖੋਲਦੀ ਹੋਵੇ ਤੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਤੰਜ ਕਸਣ ਇਸ ਤਰ੍ਹਾਂ ਦਾ ਚਿੰਤੂ ਪ੍ਰੰਤੂ ਕਰਨਾ ਸ਼ੋਭਾ ਨਹੀਂ ਦਿੰਦਾ ਮੁੱਖ ਮੰਤਰੀ ਸਾਹਿਬ ਮੈਂ ਤੁਹਾਨੂੰ ਸਲਾਹ ਦਿਆਂਗਾ ਤੁਸੀਂ ਸ਼ਾਇਦ ਬੀਬਾ ਜੀ ਨੂੰ ਕਹਿੰਦੇ ਹੋ ਪੁੱਛਾਂ ਦੇਣ ਦੀ ਦਰਵਾਜ਼ਾ ਖੋਲ ਲੈਣ ਜਾਂ ਕੰਮ ਕਰ ਲੈਣ ਪਰ ਤੁਸੀਂ ਜੇ ਕਰੇ ਕੰਮ ਹੁਣ ਤੋਂ ਸਿੱਖ ਲਓ ਜਾਂ ਕਰ ਲਵੋ ਤੁਹਾਨੂੰ ਖੈਰੇਮਾਨ ਰਹੇਗਾ ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਇਹੋ ਜਿਹਾ ਹੋਵੇਗਾ ਕਿ ਤੁਸੀਂ ਇਤਿਹਾਸ ਦੇ ਉੱਤੇ ਇੱਕ ਵਰਕ ਲੈ ਕੇ ਜਾਓਗੇ ਕਿ ਪੰਜਾਬ ਦਾ ਸਭ ਤੋਂ ਵੱਡਾ ਨਕੰਮਾ ਮੁੱਖ ਮੰਤਰੀ ਕੌਣ ਬਣਿਆ ਤੇ ਲੋਕ ਤੁਹਾਡੇ ਨਾਂ ਦੇ ਉੱਤੇ ਥੂ ਥੂ ਕਰਿਆ ਕਰਨਗੇ ਜਿਸ ਹਿਸਾਬ ਨਾਲ ਤੁਸੀਂ ਅਜ 4 ਸਾਲ ਦੀ ਕਾਰਗੁਜ਼ਾਰੀ ਕਰਵਾਈ ਹੈ ਇਸ ਗੱਲ ਦਾ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਆਉਣ ਵਾਲਾ ਸਮਾਂ ਵੇਖਿਓ ਕਿਹੋ ਜਿਹਾ ਲੋਕ ਅੱਕੇ ਪੈਣੇ ਪੰਜਾਬ ਦੇ ਤੇ ਲੋਕ ਤੁਹਾਨੂੰ ਕਿਸ ਤਰ੍ਹਾਂ ਦੇ ਹਾਰ ਪਾਉਣਗੇ ਤੇ ਆਉਣ ਵਾਲਾ ਸਮਾਂ ਦੱਸੇਗਾ ਪਰ ਫਿਰ ਹਾਲ ਜਿਹੜਾ ਕੁਝ ਤੁਸੀਂ ਔਰਤਾਂ ਦੇ ਪ੍ਰਤੀ ਇੱਕ ਸਤਕਾਰਯੋਗ ਮੈਂਬਰ ਪਾਰਲੀਮੈਂਟ ਦੇ ਪ੍ਰਤੀ ਇੱਕ ਖਾਨਦਾਨੀ ਬੀਬੀ ਦੇ ਪ੍ਰਤੀ ਇੱਕ ਗੁਰੂ ਦੀ ਅਰਦਾਸ ਦੇ ਪ੍ਰਤੀ ਇਸ ਤਰ੍ਹਾਂ ਦੇ ਸ਼ਬਦ ਵਰਤਦੇ ਹੋ ਇਹ ਗੱਲ ਯਾਦ ਰੱਖਿਓ ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਫਿਰ ਉੱਭਰ ਕੇ ਆਵੇਗਾ ਤੇ 2027 ਤ ਤੁਹਾਡੇ ਅੱਖਾਂ ਦੇ ਸਾਹਮਣੇ ਸਰਕਾਰ ਬਣਾਵੇਗਾ ਜੋਸ਼ ਰੋਮੇ ਅਕਾਲੀ ਕਾਦੀ ਲੋਕਪ੍ਰੀਤ ਲੋਕਾਂ ਵਿੱਚ ਹੈ ਉਹ ਹੈ ਤੁਹਾਡਾ ਝੂਠ ਦਾ ਦੌਰ ਚੱਲ ਗਿਆ ਤੁਹਾਡੀ ਉਹ ਝੂਠ ਦੀ ਜਬਾਨ ਦੁਕਾਨ ਪਹਿਲਾਂ ਚੱਲ ਗਈ ਇਹ ਸਦਾ ਨਹੀਂ ਚੱਲਦੀਆਂ ਹੁੰਦੀਆਂ ਆਉਣ ਵਾਲਾ ਸਮਾਂ ਵੇਖਿਓ ਤੇ ਲੋਕ ਜਿਹੜੀਆਂ ਤੁਸੀਂ ਆ ਗੱਲਾਂ ਕਰ ਰਹੇ ਜੀ ਇਹਦਾ ਵੀ ਤੁਹਾਨੂੰ ਮੂੰਹ ਤੋੜ ਜਵਾਬ ਜ਼ਰੂਰ ਦੇਣਗੇ ਮੈਂ ਤੁਹਾਡੇ ਇਹਨਾਂ ਸ਼ਬਦਾਂ ਦੀ ਨਖੇਦੀ ਕਰਦਾ ਜਿੰਨੇ ਵੀ ਕਰਨਾ ਉਹ ਥੋੜੀ ਹੈ ਮੈਂ ਰੱਦ ਕੇ ਇਸ ਗੱਲ ਦੀ ਨਖੇਦੀ ਕਰਦਾ ਕਿ ਤੁਹਾਨੂੰ ਆਪਣੇ ਅਹੁਦੇ ਦੀ ਮर्यादा ਦਾ ਕੋਈ ਪਤਾ ਨਹੀਂ ਕੋਈ ਸਰਕਾਰ ਨਹੀਂ